ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਪਿਆਰਿਆਂ ਨੂੰ, ਮੇਰੇ ਛੋਟੇ ਤੇ ਵੱਡੇ ਭੈਣ ਭਾਈਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਆ ਸਾਰੇ ਭੈਣ ਭਾਈਆਂ ਦਾ, ਦੱਸੋ ਜੀ। ਤੇ ਭਾਈ ਮੀਂਹ ਕਣੀ ਤੋਂ ਕਿੱਦਾਂ ਹੈ? ਮੀਂਹ ਦਾ ਮੌਸਮ ਇੱਥੇ ਵੀ ਬਹੁਤ ਬਣ ਚੁੱਕਿਆ ਹੈ ਤੇ ਕਾਫੀ ਮੀਂਹ ਆ ਰਿਹਾ ਹੈ। ਪਹਿਲਾਂ ਤਾਂ ਕਾਫੀ ਧੁੱਪ ਨਿਕਲੀ ਸੀ। ਪਰਮਾਤਮਾ ਕਰੇ ਵੀ ਹਰ ਇੱਕ ਦੇ ਘਰੇ ਸੁੱਖ ਹੋਵੇ, ਪਰਮਾਤਮਾ ਬਲ ਬਖਸ਼ੇ। ਜਿਹੜੇ ਭੈਣ ਭਾਈਆਂ ਦਾ ਨੁਕਸਾਨ ਹੋਇਆ ਤੇ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਬਲ ਬਖਸ਼ੇ, ਸਹਿਣ ਜੋਗਾ ਰੱਖੇ, ਕਿਉਂਕਿ ਹੁਣ ਚਲੋ ਜੋ ਵਕਤ ਲੰਘ ਚੁੱਕਿਆ, ਉਹ ਤਾਂ ਨਹੀਂ ਆਉਣਾ ਵਾਪਸ। ਕਿਉਂਕਿ ਜਿਹੜੇ ਭੈਣ ਭਾਈਆਂ ਦਾ ਨੁਕਸਾਨ ਹੋਇਆ, ਬਹੁਤ ਮਾੜਾ ਹੋਇਆ, ਸਾਨੂੰ ਵੀ ਇਸ ਗੱਲ ਦਾ ਦੁੱਖ ਆ। ਪਰ ਇੱਧਰ ਵੀ ਹੈਗਾ ਪਾਣੀ ਦੀ ਮਤਲਬ ਪ੍ਰੋਬਲਮ ਹੈਗੀ ਆ। ਚਲੋ ਫੌਜ ਆਈ ਹੋਈ ਆ ਥੋੜ੍ਹੀ ਬਹੁਤੀ ਬੰਨ੍ਹ ਲਾਉਣ ਵਾਸਤੇ, ਬਾਕੀ ਮਹਾਰਾਜ ਦੇ ਹੱਥ ਵਿੱਚ ਸਾਡੀ ਡੋਰ, ਹੈ ਨਾ। ਤੇ ਜਿੱਥੇ ਉਹਨੇ ਰੱਖਣਾ ਸਾਨੂੰ, ਉੱਥੇ ਹੀ ਸਾਨੂੰ ਰਹਿਣਾ ਪੈਣਾ। ਤੇ ਕਾਫੀ ਨੁਕਸਾਨ ਹੋ ਗਿਆ ਕਿਸਾਨਾਂ ਭਾਈਆਂ ਦਾ ਵੀ, ਹੋਰ ਵੀ ਚਲੋ ਭੈਣ ਭਾਈਆਂ ਦਾ ਨਾਲ ਨੁਕਸਾਨ ਹੋਇਆ। ਪਰਮਾਤਮਾ ਉਹਨਾਂ ਨੂੰ ਬਲ ਬਖਸ਼ੇ ਤੇ ਹਿੰਮਤ ਬਖਸ਼ੇ ਭਾਈ। ਚਲੋ ਕੋਈ ਨਹੀਂ, ਫਸਲ ਫੇਰ ਹੋ ਜਾਏਗੀ, ਪਰ ਜ਼ਿੰਦਗੀ ਮਿਲ ਜੇ, ਦੁਬਾਰੇ ਨਹੀਂ ਮਿਲਦੀ ਜ਼ਿੰਦਗੀ ਕਦੇ ਵੀ, ਜੇ ਕਿਸੇ ਭੈਣ ਭਾਈ ਦਾ ਨੁਕਸਾਨ ਹੋ ਜਾਵੇ। ਇਸ ਕਰਕੇ ਅੱਜ ਮੈਂ ਦਿਖਾ ਰਹੀ ਭਾਈ, ਸਾਡੇ ਗੁਲਦਸਤੇ ਬਹੁਤ ਸੋਹਣੇ ਫੁੱਲ ਲੱਗੇ ਇੱਧਰ। ਇਹ ਨਾ ਮੈਂ ਲਾਏ ਸੀਗੇ, ਇਹਨੂੰ ਲੀਲੀ ਕਹਿੰਦੇ ਆ, ਲੀਲੀ ਦੇ ਫੁੱਲ ਆ ਨਾ ਇਹ। ਦੋ ਕੁ ਡੱਕੇ ਲਾਏ ਸੀਗੇ, ਮੈਂ ਕਿਸੇ ਦੇ ਘਰ ਤੋਂ ਲਿਆ ਕੇ ਲਾਇਆ ਸੀਗਾ ਇਹ ਫੁੱਲ। ਦੇਖੋ, ਬਹੁਤ ਸੋਹਣੇ ਲੱਗਦੇ ਆ ਮੈਨੂੰ। ਵੈਸੇ ਸਵੇਰੇ ਜਦੋਂ ਆਪਾਂ ਘਰ ਦੀ ਐਂਟਰੀ ਕਰਦੇ ਆ ਤਾਂ ਤੇ ਹਰਿਆਲੀ ਹਰਿਆਲੀ ਆ ਚਾਰੇ ਪਾਸੇ। ਮੈਂ ਗੁਲਦਸਤੇ ਲਾਏ ਹੋਏ, ਮੈਨੂੰ ਵਧੀਆ ਲੱਗਦੀ ਆ ਹਰਿਆਲੀ ਹੈ। ਆਹ ਦੇਖੋ ਕਿੰਨੇ ਸੋਹਣੇ ਪੌਦੇ ਆ, ਕਿਉਂਕਿ ਘਰ ਦੀ ਐਂਟਰੀ ਆ ਮੇਰੇ ਦੀ ਇਹ। ਦੇਖੋ, ਇਹ ਮੇਰਾ ਬਈ ਆਪ ਦਾ ਸ਼ੌਂਕ ਆ ਫੁੱਲ ਲਾਉਣੇ ਦਾ। ਇਹ ਹੈਗੀ ਤੁਲਸੀ ਲੱਗੀ ਹੋਈ, ਕਿਉਂਕਿ ਦਰਵਾਜ਼ੇ ਵਿੱਚ ਤੁਲਸੀ ਵੀ ਜ਼ਰੂਰੀ ਹੋਣੀ ਚਾਹੀਦੀ ਆ। ਦੇਖੋ, ਇਹ ਤੁਲਸੀ ਲੱਗੀ ਹੋਈ ਆ। ਕਈ ਵਾਰ ਅਸੀਂ ਚਾਹ 'ਚ ਵੀ ਪਾ ਲੈਂਦੇ ਹਾਂ, ਜਿਸ ਤਰ੍ਹਾਂ ਬੱਚਿਆਂ ਨੂੰ ਜ਼ੁਕਾਮ ਜ਼ੁਕੂਮ ਹੋ ਜਾਂਦਾ। ਤੇ ਇਹ ਹੈਗੇ ਭਾਈ ਫੁੱਲ ਗੁਲਾਬੀ ਰੰਗ ਦੇ, ਲੀਲੀ ਦੇ ਫੁੱਲ ਆ, ਇਹਨਾਂ ਨੂੰ ਲੀਲੀ ਦੇ ਫੁੱਲ ਕਹਿੰਦੇ ਆ। ਇਹ ਕਈ ਤਰ੍ਹਾਂ ਦੇ ਆਉਂਦੇ ਆ। ਇਹਨਾਂ ਦੀ ਸਿਰਫ ਟਾਹਣੀਆਂ ਹੀ ਲੱਗਦੀਆਂ, ਇੱਕ ਇਹਨਾਂ ਦੀ ਟਾਹਣੀ ਲੱਗ ਜਾਂਦੀ ਹੈ, ਇੱਕ ਇਹਦੀ। ਇਹਨੂੰ ਕੋਮੱਕੀ ਜੀ ਕਹਿੰਦੇ ਆ, ਪਤਾ ਨਹੀਂ ਇਹਨੂੰ ਕੋਮੱਕੀ ਕਹਿੰਦੇ ਆ, ਅੱਗੇ ਤੇ ਅੱਗੇ ਚੱਲੀ ਜਾਂਦੀ ਆ ਇਹ। ਸਿਰਫ ਇੱਕ ਦੋ ਡੱਕੇ ਨਾਲੇ ਵੱਧ ਜਾਂਦੀ ਆ ਇਹ। ਕੁਛ ਪੌਦੇ ਅਸੀਂ ਇੱਥੇ ਲਾਏ ਹੋਏ ਆ।
ਕੋਈ ਇਹਨੂੰ ਜੈਸਮੀਨ ਦਾ ਪੌਦਾ ਕਹਿੰਦਾ, ਇਹ ਜਿਸ ਤਰ੍ਹਾਂ ਜੈਸਮੀਨ ਵੀ ਕਹਿ ਦਿੰਦੇ ਆ, ਤੇ ਸਾਡੀ ਹੈਗੀ ਮਤਲਬ ਜਿਸ ਤਰ੍ਹਾਂ ਇਹਨੂੰ ਲੀਲੀ ਉਹ ਕਹਿੰਦੇ ਆ, ਲੀਲੀ ਦੇ ਪੌਦੇ ਹਨਾ, ਲੀਲੀ ਦੇ ਫੁੱਲ। ਬਾਕੀ ਕੋਈ ਜੈਸਮੀਨ ਕਹਿੰਦਾ, ਕੋਈ ਕੁਛ, ਅਲੱਗ-ਅਲੱਗ ਨਾਂ ਹੈ, ਅਲੱਗ-ਅਲੱਗ ਆਪਣੀਆਂ ਆਪਣੀਆਂ ਭਾਸ਼ਾ ਸਾਰਿਆਂ ਦੀਆਂ, ਕਿਉਂਕਿ ਆਪਣੇ ਆਪਣੇ ਹਨਾ ਜ਼ਿਲ੍ਹੇ ਵਿੱਚ ਹਰੇਕ ਹੀ ਆਪਣੀ ਆਪਣੀ ਅਲੱਗ-ਅਲੱਗ ਬੋਲੀ ਬੋਲਦਾ। ਇਸ ਕਰਕੇ ਇਹ ਵੀ ਮੈਂ ਇੱਕ ਟਾਹਣੀ ਲਾਈ ਸੀਗੀ, ਟਾਹਣੀਆਂ ਤੋਂ ਕਾਫੀ ਪੌਦੇ ਵਧੀਆ ਤਿਆਰ ਹੋਏ, ਮੈਨੂੰ ਵਧੀਆ ਲੱਗ ਰਹੇ ਆ ਇਹ। ਵੈਸੇ ਜਗ੍ਹਾ ਘੱਟ ਆ ਵਿਹੜਾ, ਨਹੀਂ ਤਾਂ ਮੈਂ ਪਾਰਕ ਵੀ ਬਣਾਉਣਾ ਸੀ, ਪਰ ਜਗ੍ਹਾ ਨਹੀਂ ਹੈਗੀ। ਇਸ ਕਰਕੇ ਭਾਈ ਜਿੰਨਾ ਕੁ ਸ਼ੌਂਕ ਹੈ ਆਪਣਾ ਪੂਰੇ ਕਰ ਲਿਆ ਕਰੋ, ਜ਼ਿੰਦਗੀ ਆ, ਕੋਈ ਭਰੋਸਾ ਨਹੀਂ ਜ਼ਿੰਦਗੀ ਦਾ, ਕਦੋਂ ਵਾਹਿਗੁਰੂ ਨੂੰ ਸੱਦਾ ਆ ਜੇ ਪਤਾ ਨਹੀਂ। ਮਾਲਕ ਸਭ ਦੀ ਭਲੀ ਕਰੇ। ਤੇ ਹੁਣ ਵੀ ਕਾਫੀ ਨੁਕਸਾਨ ਹੋ ਰਿਹਾ ਹੜ੍ਹਾਂ ਦਾ।